ਲਓ ਜੀ, ਬਰੈਂਪਟਨ ਦੇ ਵਿੱਚ ਤਾਜ਼ੀ ਬਰਫ਼ਬਾਰੀ ਦਾ ਹਾਲ ਦੇਖ ਸਕਦੇ ਹੋ ਤੁਸੀਂ। ਸੋ ਬਹੁਤ ਭਾਰੀ ਬਰਫ਼ਬਾਰੀ ਜਿਹੜੀ ਰਾਤ ਹੋਈ ਹੈ ਤੇ ਨਜ਼ਾਰਾ ਜਿਹੜਾ ਇਸ ਵਕਤ ਤੁਸੀਂ ਬਰੈਂਪਟਨ ਦਾ ਦੇਖ ਰਹੇ ਆ, ਬਹੁਤ ਜ਼ਿਆਦਾ ਬਰਫ਼ਬਾਰੀ ਹੋ ਚੁੱਕੀ ਹੈ ਸਾਰੇ ਪਾਸੇ ਹੀ। ਸੋ ਕਾਫੀ ਮੋਟੀ ਪਰਤ ਜਿਹੜੀ ਹੈ ਉਹ ਚੜ੍ਹ ਚੁੱਕੀ ਹੈ, ਦਰਖਤਾਂ ਦੇ ਉੱਪਰ ਵੀ ਦੇਖ ਸਕਦੇ ਹੋ ਤੁਸੀਂ। ਤੇ ਕਾਫੀ ਜ਼ਿਆਦਾ ਬਰਫ਼ਬਾਰੀ ਜਿਹਨੂੰ ਆਪਾਂ ਕਹਿ ਸਕਦੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਲੋਕ ਸਵੇਰੇ ਉੱਠ ਕੇ ਬਰਫ਼ ਜਿਹੜਾ ਚੱਕ ਰਹੇ ਹਨ, ਡਰਾਈਵੇ ਕਲੀਅਰ ਕਰ, ਲੇਕਿਨ ਨਾਲ ਨਾਲ ਬਰਫ਼ ਪੈ ਵੀ ਰਹੀ ਹੈ ਤੇ ਬਰਫ਼ਬਾਰੀ ਸ਼ੁਰੂ ਹੋ ਚੁੱਕੀ ਹੈ। ਸੋ ਕਾਫੀ ਜ਼ਿਆਦਾ ਬਰਫ਼ਬਾਰੀ ਜਿਹੜੀ ਉਹ ਹੋ ਰਹੀ ਹੈ ਤੁਹਾਡੇ ਸਾਹਮਣੇ। ਸੜਕ ਯਾਤਾਯਾਤ ਜਿਹੜਾ ਹਾਲੇ ਸਿਟੀ ਸਾਫ਼ ਨਹੀਂ ਕਰਨਾ ਜੀ।